CHINA ਡੋਰ ਦੀ ਲਪੇਟ ਚ ਆ ਗਏ। ਉਹਦੀ ਲਪੇਟ ਚ ਆਉਣ ਨਾਲ ਇਹਨਾਂ ਦੇ ਬੁੱਲਾਂ ਦੇ ਵੀ ਟਾਂਕੇ ਲੱਗੇ ਤੇ ਜੀਭ ਕਾਫੀ ਕੱਟ ਗਈ ਹੈ। ਨਹੀਂ, ਇਹ ਬੋਲ ਨਹੀਂ ਸਕਦੇ ਹੈਗੇ। ਕੋਈ ਵੀ ਦੁਕਾਨਦਾਰ ਜਿਹੜਾ ਹੈਗਾ ਇਹਦੀ ਵਿਕਰੀ ਕਰਦਾ, ਇਮੀਡੀਏਟ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ।
ਜਿੱਥੇ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਇਸ CHINA ਡੋਰ ਦੇ ਉੱਤੇ ਨਕੇਲ ਕਸੀ ਜਾ ਰਹੀ ਹੈ, ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਲੋਕਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਇਸ CHINA ਡੋਰ ਨੂੰ ਵੇਚਣ ਦੇ ਲਈ ਵੀ ਤੇ ਜਿਹੜੇ ਖਰੀਦਦੇ ਨੇ ਉਹਨਾਂ ਨੂੰ ਵੀ ਕਿਹਾ ਜਾਂਦਾ ਹੈ ਵੀ ਜੇਕਰ ਕੋਈ ਬੱਚਾ ਵੀ ਇਹ ਡੋਰ ਦੇ ਨਾਲ ਫੜਿਆ ਗਿਆ ਤਾਂ ਉਸ ਦੇ ਪਿਓ ਦੇ ਉੱਤੇ ਕਾਰਵਾਈ ਕੀਤੀ ਜਾਊਗੀ। ਫਿਰ ਵੀ ਕਈ ਮਾਮਲੇ ਸਾਹਮਣੇ ਆਉਂਦੇ ਨੇ, ਕਈ ਵਾਰ ਕਈ ਲੋਕ ਜ਼ਖਮੀ ਹੋ ਜਾਂਦੇ ਨੇ ਇਸ CHINA ਡੋਰ ਦੇ ਕਾਰਨ। ਇੱਕ ਹੋਰ ਮਾਮਲਾ ਸਾਹਮਣੇ ਆਇਆ ਮੋਹਾਲੀ ਲਾਗੇ ਕੁਰਾਲੀ ਦਾ, ਜਿੱਥੇ ਇੱਕ ਬਜ਼ੁਰਗ ਇਨਸਾਨ ਜਿਹੜਾ ਕਿ ਪੈਦਲ ਜਾ ਰਿਹਾ ਸੀ ਤੇ ਉਸ ਦੀ ਇਸ ਡੋਰ ਦੇ ਕਾਰਨ ਜੀਭ ਕੱਟ ਗਈ ਹੈ। ਜੀ ਹਾਂ, ਇਸ ਡੋਰ ਦੇ ਕਾਰਨ ਜਾਨ ਬਾਲ-ਬਾਲ ਬਚੀ ਹੈ ਇਸ ਬਜ਼ੁਰਗ ਦੀ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇੰਨੀਆਂ ਹਦਾਇਤਾਂ ਜਾਰੀ ਹੋਣ ਤੋਂ ਬਾਅਦ ਵੀ ਕਈ ਲੋਕ ਨਹੀਂ ਰੁਕਦੇ ਇਸ CHINA ਡੋਰ ਨੂੰ ਵੇਚਣ ਦੇ ਲਈ ਤੇ ਕਈ ਲੋਕ ਨਹੀਂ ਰੁਕਦੇ ਇਸ ਦਾ ਇਸਤੇਮਾਲ ਕਰਨ ਤੋਂ।
ਸਰਪੰਚ ਸਾਹਿਬ, ਜਿਨ੍ਹਾਂ ਜੋ ਵਿਅਕਤੀ ਅ, CHINA ਡੋਰ ਦੀ ਚਪੇਟ 'ਚ ਆਇਆ, ਕੀ ਲੱਗਦੇ ਨੇ ਤੁਹਾਡੇ?
ਤੇ ਮੇਰੇ ਵੱਡੇ ਭਰਾ ਹੈ, ਸਾਡਾ ਪਿੰਡ ਪਪਰਾਲੀ ਹੈ ਤੇ ਇਹਨਾਂ ਦਾ ਨਾਮ ਹੈਗਾ ਲਖਬੀਰ ਸਿੰਘ।
ਹਾਂ। ਹੂੰ
ਇਹ ਅੱਜ ਕੋਈ ਤਕਰੀਬਨ ਛੇ ਵਜੇ ਦੇ ਟਾਈਮ ਨਾਲ ਹਾਦਸਾ ਹੋਇਆ ਹੁਣੇ ਹੀ, ਮਤਲਬ।
ਕਿਆ ਹਾਦਸਾ ਕੀ ਹੋਇਆ ਜੀ?
ਇਹਨਾਂ ਦਾ ਹਾਦਸਾ ਹੋਇਆ, ਇਹ ਕੁਰਾਲੀ ਤੋਂ ਪਿੰਡ ਵੱਲ ਜਾ ਰਹੇ ਸੀ।
ਹੂੰ
ਜਦੋਂ ਆ ਜਿਹੜਾ ਰੇਲਵੇ ਵਾਲਾ ਉਹ ਬ੍ਰਿਜ ਬਣਿਆ ਹੋਇਆ, ਇੱਥੇ ਲੱਗੇ ਚੜਨ ਇਹ ਤਾਂ ਇਹ CHINA ਡੋਰ ਦੀ ਲਪੇਟ ਚ ਆ ਗਏ।
ਹੂੰ ਹੂੰ ਹੂੰ
ਉਹਦੀ ਲਪੇਟ ਚ ਆਉਣ ਨਾਲ ਇਹਨਾਂ ਦੇ ਬੁੱਲਾਂ ਦੇ ਵੀ ਟਾਂਕੇ ਲੱਗੇ ਤੇ ਜੀਭ ਕਾਫੀ ਕੱਟ ਗਈ ਹੈ।
ਕਿਆ ਹੁਣ ਇਹ ਬੋਲ ਸਕਦੇ ਆ ਜੀ?
ਨਹੀਂ, ਇਹ ਬੋਲ ਨਹੀਂ ਸਕਦੇ ਹੈਗੇ ਇਸ ਟਾਈਮ।
ਹਾਂ। ਤੇ ਕੰਮ ਕੀ ਕਰਦੇ ਆ ਜੀ ਇਹ?
ਇਹ ਕੰਮ ਕਰਦੇ ਆ ਪ੍ਰਾਈਵੇਟ ਐਲ I C ਚ ਕੰਮ ਕਰਦੇ ਆ ਤੇ ਬਾਕੀ ਆਪਣਾ ਪ੍ਰਾਈਵੇਟ ਕੰਮ ਵੀ ਕਰਦੇ ਆ। ਮੇਨ ਇਹਦਾ ਐਲ I C ਦਾ ਕੰਮ ਹੈ, ਬੀਮੇ ਵਗੈਰਾ ਕੰਮ ਹੈ।
ਅੱਛਾ।
ਤੇ ਇਹ ਉੱਥੋਂ
ਦੱਸਦੇ ਹਾਂ। ਤੇ ਸਰਪੰਚ ਸਾਹਿਬ, ਦੇਖੋ ਸਰਕਾਰ ਨੇ CHINA ਡੋਰ ਤੇ ਉੱਤੇ ਸਖਤੀ ਕਰੀ ਹੋਈ ਹੈ, ਕੀ ਲੱਗ ਰਿਹਾ ਤੁਹਾਨੂੰ, ਕਿਉਂ ਵਿਕ ਰਹੀ ਹੈ? ਕਿਆ ਕਿਸੇ ਦੀ ਮਿਲੀ ਭੁਗਤ ਨਾਲ ਵਿਕ ਰਹੀ ਹੈ, ਪ੍ਰਸ਼ਾਸਨ ਨਾਲ ਹੈ, ਕਿਆ ਕਿਸੇ ਬੰਦੇ ਦਾ ਹੱਥ ਹੈ ਇਹਦੇ ਵਿੱਚ ਜੀ?
ਦੇਖੋ, ਅਗਰ ਪ੍ਰਸ਼ਾਸਨ ਸਖਤੀ ਕਰੇ ਤਾਂ ਮੈਂ ਨਹੀਂ ਸਮਝਦਾ ਵੀ ਕੋਈ ਚੀਜ਼ ਨਾ ਰੁਕੇ।
ਹੂੰ
ਹਫ਼ਤਾ ਕੁ ਹੋ ਗਿਆ, ਅਖਬਾਰ 'ਚ ਵੀ ਖਬਰ ਆਈ ਸੀ, ਪ੍ਰਸ਼ਾਸਨ ਨੇ ਬਾਜ਼ਾਰ 'ਚ ਜਾ ਕੇ ਤਲਾਸ਼ੀ ਵੀ ਲਈ, ਅਸੀਂ ਪੇਪਰ ਪੜ੍ਹਿਆ, ਲੇਕਿਨ ਕੋਈ ਉਹ ਗਰਾਊਂਡ ਲੈਵਲ ਤੇ ਕੁਝ ਨਹੀਂ ਦਿਖ ਰਿਹਾ।
ਹੂੰ
ਪਿੰਡਾਂ 'ਚ ਜਾ ਕੇ ਤੁਸੀਂ ਦੇਖੋ, ਉਸੇ ਤਰ੍ਹਾਂ ਡੋਰ ਬੱਚੇ ਪਤੰਗ ਉਡਾ ਰਹੇ ਹੈ। ਔਰ ਅੱਜ ਇਹ ਜਿਸ ਤਰ੍ਹਾਂ ਨਾਲ ਹਾਦਸਾ ਹੋਇਆ, ਇਹ ਡੋਰ ਦੀ ਲਪੇਟ 'ਚ ਆ ਕੇ ਨੀਚੇ ਗਿਰ ਗਏ ਸੀ, ਬਚਾਅ ਹੋ ਗਿਆ, ਕਿਸੇ ਨੇ ਚੱਕਿਆ ਇਹਨੂੰ, ਉਹਦੇ ਕਰਕੇ, ਨਹੀਂ ਤਾਂ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਸਕਦੀ।
ਹੂੰ
ਉਹ ਤੋਂ ਇੱਕ ਹਫ਼ਤਾ ਪਹਿਲਾਂ ਦੀ ਗੱਲ ਹੈ, ਸਾਡੇ ਭਰਾ ਦਾ ਪੋਤਾ, ਸਾਡਾ ਪੋਤਾ ਹੀ ਲੱਗਿਆ, ਆਈਪੀਐਸ ਵਿੱਚ ਪੜ੍ਹ ਰਿਹਾ ਉਹ, ਸਾਡੇ ਪਰਿਵਾਰ ਚੋਂ, ਉਹਦੀ ਜਾਕਟ ਬਿਲਕੁਲ ਹੀ ਕੱਟ ਗਈ, ਉਹ ਜਾਕਟ ਨੇ ਬਚਾ ਲਿਆ, ਨਹੀਂ ਉਹਦਾ ਵੀ ਬਹੁਤ ਸਾਰਾ ਨੁਕਸਾਨ ਹੋਣਾ ਸੀ।
ਹੂੰ
ਉਹ ਵੀ ਇੱਥੇ ਹੀ ਹੋਇਆ, ਪੁਲ ਚੜ੍ਹਦੀ ਸਾਰੀ।
ਇੱਕ ਹਫ਼ਤਾ ਪਹਿਲਾਂ ਦਾ ਉਹ ਹਾਦਸਾ ਹੋਇਆ, ਇਨਸੀਡੈਂਟ ਹੋਇਆ ਤੇ ਅੱਜ ਇਹ ਹੋ ਗਿਆ। ਅਗਰ ਪ੍ਰਸ਼ਾਸਨ ਸਖਤੀ ਕਰੇ, ਕੋਈ ਵੀ ਦੁਕਾਨਦਾਰ ਜਿਹੜਾ ਹੈਗਾ ਇਹਦੀ ਵਿਕਰੀ ਕਰਦਾ, ਇਮੀਡੀਏਟ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ, ਨਾ ਕਿ ਉਹਨੂੰ ਵਾਰਨਿੰਗ ਦੇ ਕੇ ਛੱਡੋ।
ਹੂੰ ਹੂੰ
ਕਿਉਂ ਜੀਵ ਜੰਤੂ ਵਿਚਾਰੇ ਅਸਮਾਨ ਚ ਉੱਡਦੇ, ਉਹਨਾਂ ਤੋਂ ਤਾਂ ਕੋਈ ਪੁੱਛਦਾ ਨਹੀਂ ਉਹ ਕਿੰਨੇ ਮਰਦੇ ਆ।
ਹੂੰ
ਲੇਕਿਨ ਜ਼ਮੀਨ ਪਰ ਵੀ ਇਹ ਬਹੁਤ ਹੁਣ ਹਾਦਸੇ ਹੋ ਰਹੇ ਹੁਣ ਬਸੰਤ ਪੰਚਮੀ ਆਉਣੀ, ਪਤੰਗ ਉਡਾਉਣੇ ਆ, ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਬਹੁਤ ਸਖਤਾਈ ਦੇ ਨਾਲ ਇਹ ਤੇ ਕਾਰਵਾਈ ਹੋਣੀ ਚਾਹੀਦੀ।
ਜਦੋਂ ਤੁਸੀਂ ਕਹਿੰਦੇ ਆ ਕਿ ਕੁਰਾਲੀ ਪੁਲਿਸ ਪ੍ਰਸ਼ਾਸਨ ਨੇ ਡੋਰ ਟੂ ਡੋਰ ਚੈਕਿੰਗ ਕੀਤੀ ਹੈ, ਅੱਜ ਕੁਰਾਲੀ ਦੇ ਵਿੱਚ ਹਾਦਸਾ ਹੋ ਰਿਹਾ, ਕੀ ਲੱਗ ਰਿਹਾ ਤੁਹਾਨੂੰ ਇਹ?
ਨਹੀਂ, ਕੋ- ਕੋਈ ਤਾਂ ਕਿਤੇ ਤਾਂ ਕਮੀ ਹੈਗੀ, ਜਾਂ ਮਿਲੀ ਭੁਗਤ ਲਾ ਲਓ ਜਾਂ ਉਹਨੂੰ ਢਿੱਲ ਦੇ ਦਿੱਤੀ, ਕਿਤੇ ਤਾਂ ਕਮੀ ਹੈਗੀ ਹੈ।
ਹੂੰ ਹੂੰ ਹੂੰ
ਕੋਈ ਇਹ ਤਾਂ ਹੈ ਨਹੀਂ ਵੀ ਅਸੀਂ ਆਪਣੇ ਘਰ ਬਣਾਉਣੇ, ਵਿਕਦੀ ਦੁਕਾਨਾਂ ਤੇ ਹੀ ਹੈ ਇਹ।
ਹੂੰ
ਮੈਂ ਉਹੀ ਕਹਿ ਰਿਹਾ, ਇਮੀਡੀਏਟ ਐਕਸ਼ਨ ਹੋਵੇ, ਪਰਚਾ ਹੋਵੇ,
ਹੂੰ
ਵਿਕਰੀ ਹਟ ਜਾਣੀ ਹੈ।
ਹੂੰ
ਸਿੱਧੀ ਗੱਲ ਹੈ। ਪ੍ਰਸ਼ਾਸਨ ਸਖਤਾਈ ਕਰੇ ਤਾਂ ਕਿਵੇਂ ਵਿਕ ਜੂਗੀ ਇਹ? ਆ ਹੁਣ ਤੁਹਾਡੇ ਸਾਹਮਣੇ ਦੇਖੋ, ਬੋਲ ਨਹੀਂ ਸਕਦੇ ਇਹ। ਇਹ ਇਕੱਲੇ ਘਰ 'ਚ ਕਮਾਉਣੇ ਵਾਲੇ ਆ, ਬੱਚਾ ਇਹਨਾਂ ਦਾ ਪੜ੍ਹਦਾ, ਬੇਟਾ ਪੜ੍ਹਦਾ ਆ।
ਹੂੰ
ਹਾਂਜੀ, ਇਹ ਦੇਖੋ ਕਿਆ ਕਰੂੰਗੇ, ਰੋਟੀ ਖਾਣ ਤੇ ਵੀ ਇਹ ਜਾਂਦੇ, ਰੋਟੀ ਨਹੀਂ ਖਾ ਹੋਣੀ ਇਹਨਾਂ ਤੇ, ਬੋਲਿਆ ਨਹੀਂ ਜਾਣਾ ਇਹਨਾਂ ਤੇ, ਪਤਾ ਨਹੀਂ ਪੰਜ ਦਿਨ ਦਸ ਦਿਨ ਕਿੰਨੇ ਦਿਨ ਤਕਲੀਫ ਰਹਿਣੀ ਹੈ।
ਕਿੱਥੇ ਕਿੱਥੇ CHINA ਡੋਰ ਨੇ ਇਹਨਾਂ ਦੇ ਫੇਸ ਤੇ ਅਸਰ ਕਰਿਆ?
ਇਹਨਾਂ ਦੇ ਬੁੱਲ ਕੱਟਦਾ, ਜੀਭ ਕੱਟਤੀ, ਦੇਖੋ ਜੀਭ ਤੱਕ ਚਲੇਗੀ, ਉਹਦਾ ਕੁਦਰਤੀ ਗਿਰ ਕੇ ਬਚਾਅ ਹੋ ਗਿਆ, ਕਿਸੇ ਨੇ ਚੱਕਿਆ ਇਹਨਾਂ ਨੂੰ।
ਬੜਾ ਹਾਦਸਾ ਵੀ ਹੋ ਸਕਦਾ ਸੀ।
ਬੜਾ ਹਾਦਸਾ ਵੀ ਹੋ ਸਕਦਾ ਸੀ, ਕਿਤੇ ਨੱਕ ਤੇ ਪਏ, ਗਲ ਤੇ ਪੈ ਜਾਵੇ ਬੰਦਾ, ਚਲੋ ਗਲ ਤੇ ਕਈ ਵਾਰ ਬੰਦਾ ਮਾਫਰ ਲਪੇਟ ਲੈਂਦਾ,
ਹੂੰ ਹੂੰ ਹੂੰ
ਗਲ ਤੇ ਬੰਦਾ
ਹੂੰ
ਗਲ ਤੇ ਬੰਦਾ ਮਾਫਰ ਲਾ ਲੈਂਦਾ, ਲੇਕਿਨ ਨੱਕ ਤੇ ਮੂੰਹ ਤੇ ਕਿਆ ਲਾਏਗਾ, ਕਿਤੇ ਕਿਤੇ ਬਚਾਅ ਕਰੇਗਾ ਬੰਦਾ।
ਹੂੰ ਹੂੰ
ਇਹ ਬੜਾ ਹਾਦਸਾ ਵੀ ਹੋ ਸਕਦਾ ਸੀ, ਜਾਨ ਵੀ ਜਾ ਸਕਦੀ ਇਹਦੇ ਨਾਲ।
ਹੂੰ
ਸੋ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਵੀ ਹੈ, ਤੁਹਾਡੇ ਮੀਡੀਆ ਦੇ ਰਾਹੀਂ ਤੁਹਾਡਾ ਬਹੁਤ ਵੱਡਾ ਰੋਲ ਹੈ, ਪ੍ਰਸ਼ਾਸਨ ਨੂੰ ਜਾਗਰੂਕ ਕਰੋ ਵੀ ਭਾਈ ਨਾ ਸਖਤਾਈ ਕਰੋ ਜ਼ਿਆਦਾ, ਇਮੀਡੀਏਟ ਪਰਚਾ ਦੇ ਕੇ ਇਹਨੂੰ ਅੰਦਰ ਕਰੋ, ਇਹਨਾਂ ਨੂੰ ਆਪੇ ਰੁਕ ਜਾਣਾ।
ਹੂੰ
ਸੋ ਸਾਡੀ ਤਾਂ ਇਹੀ ਬੇਨਤੀ ਹੈ।
ਡਾਕਟਰ ਸਾਹਿਬ, ਇੱਕ ਮਰੀਜ਼ ਆਇਆ ਹੈ, ਅਹ ਟਾਂਕੇ ਵੀ ਲੱਗੇ ਨੇ, ਕਹਿੰਦੇ ਨੇ CHINA ਡੋਰ ਦਾ ਕਿੰਨਾ ਕੁ ਨੁਕਸਾਨ ਹੋਇਆ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਮਰੀਜ਼ ਜੀ ਲਖਵੀਰ ਸਿੰਘ ਜੀ ਸਾਡੇ ਕੋਲ ਛੇ ਸਵਾ ਛੇ ਦੇ ਲਾਗੇ ਆਏ ਸੀਗੇ। ਇੱਥੇ ਰੋਪੜ ਰੋਡ ਤੇ ਜਾ ਰਹੇ ਸੀਗੇ, ਆਪਣੇ ਸਕੂਟਰ ਜਾਂ ਮੋਟਰਸਾਈਕਲ ਤੇ ਸੀਗੇ, ਤੇ ਉਹ CHINA ਡੋਰ ਇਹਨਾਂ ਦੇ ਮੂੰਹ ਦੇ ਵਿੱਚ ਫਸ ਗਈ, ਜਿਹਦੇ ਕਰਕੇ ਇਹਨਾਂ ਦਾ ਹੇਠਲਾ ਬੁੱਲ ਜਿਹੜਾ ਸੱਜੇ ਪਾਸੇ ਤੋਂ ਕੱਟ ਗਿਆ ਤੇ ਉਹ ਜਿਹੜਾ ਅ, ਜੀਭ ਦਾ ਅਗਲਾ ਹਿੱਸਾ ਉਹ ਤੇ ਵੀ ਇਹਨਾਂ ਦੇ ਉਹ ਕੱਟ ਲੱਗਿਆ।
ਹੂੰ
ਜਿਹੜੇ ਆਪਣਾ ਬੁੱਲ ਤੇ ਇਹਨਾਂ ਦੇ ਤਿੰਨ ਟਾਂਕੇ ਲੱਗੇ ਨੇ ਜੀ।
ਹੂੰ
ਤੇ ਪਰ ਇੰਨਾ ਸ਼ੁਕਰ ਆ ਵੀ ਇਹ ਡੋਰ ਕੋਈ ਗਲੇ 'ਚ ਨਹੀਂ ਫਸੀ ਹੈਗੀ, ਨਹੀਂ ਤਾਂ ਕੋਈ ਜਾਨੀ ਨੁਕਸਾਨ ਵੀ ਹੋਣ ਦਾ ਖਤਰਾ ਸੀਗਾ।
ਹੂੰ ਹੂੰ ਤੇ ਕੀ ਲੱਗਦਾ ਇਹ ਡੋਰ ਬੰਦ ਹੋਣੀ ਚਾਹੀਦੀ ਹੈ ਕਿ ਨਹੀਂ? ਕਿੰਨੀ ਕੁ ਦਾ ਅਹ, ਇਨਸਾਨ ਅਤੇ ਜਾਨਵਰਾਂ ਪੰਛੀਆਂ ਲਈ ਇਹ ਖ- ਖਤਰੇ ਦੀ ਨਿਸ਼ਾਨੀ ਹੈ ਜੀ?
ਦੇਖੋ ਜੀ, ਇਹ ਤਾਂ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ, ਭਲੀ ਭਾਂਤੀ ਜਾਣੂ ਆ ਇਹਨਾਂ ਚੀਜ਼ ਤੋਂ ਕਿ ਇਹਦੇ ਨਾਲ ਬਹੁਤ ਸਾਰੇ ਹਾਦਸੇ ਵਾਪਰੇ, ਬੜੇ ਲੋਕਾਂ ਦੀਆਂ ਜਾਨਾਂ ਵੀ ਗਈਆਂ, ਕੋਈ ਪਸ਼ੂ ਪੰਛੀ ਆ, ਚਾਹੇ ਜਾਨਵਰ ਆ, ਚਾਹੇ ਇਨਸਾਨ ਆ, ਹਨਾ।
ਹੂੰ।
ਪਰ ਇਹ ਤੇ ਪੂਰੀ ਤਰ੍ਹਾਂ ਬੈਨ ਲੱਗਣਾ ਚਾਹੀਦਾ, ਸਖਤ ਕਾਰਵਾਈ ਹੋਣੀ ਚਾਹੀਦੀ ਆ, ਤੇ ਕਿਉਂਕਿ ਅੱਜ ਇਹਨਾਂ ਨਾਲ ਹੋਇਆ, ਕੱਲ੍ਹ ਕਿਸੇ ਹੋਰ ਨਾਲ ਹੋ ਸਕਦਾ।
ਹੂੰ। ਹੂੰ
ਇਹ ਘਟਨਾਵਾਂ ਤੇ ਰੋਕ ਲੱਗਣੀ ਚਾਹੀਦੀ ਹੈ ਨਾ।
ਹੂੰ।